ਤਾਂ ਲੁਧਿਆਣਾ ਦੇ ਸਿਵਲ ਲਾਈਨ ਥਾਣਾ ਖੇਤਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਵੀਰਵਾਰ ਤੜਕੇ ਜੰਗ ਦੱਬੇ ਮਾਰਕੀਟ ਦੇ ਵਿੱਚ, ਜੰਗਦੰਬਾ ਜਿਹੜਾ ਮਾਰਕੀਟ ਪੈਂਦੀ ਹੈ, ਪਾਵਾ ਧਰਮਸ਼ਾਲਾ ਪੈਂਦੀ ਹੈ, ਉਸ ਦੇ ਬਾਹਰ ਖੜੀਆਂ ਦੋ ਕਾਰਾਂ ਦੇ ਟਾਇਰ ਅਤੇ ਬੈਟਰੀਆਂ ਚੋਰੀ ਹੋ ਗਈਆਂ। CCTV ਦੇ ਅੰਦਰ ਕੈਦ ਹੋਏ ਨੇ ਇਹ ਟਾਇਰ ਚੋਰ। ਗਿਰੋਹ ਹੈ ਜਿਹੜਾ ਇਹਨਾਂ ਦਾ, ਇਹ ਕਾਫੀ ਸਰਗਰਮ ਦਿਖਾਈ ਦੇ ਰਿਹਾ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਘਰ ਦੇ ਬਾਹਰ ਖੜੀ ਗੱਡੀਆਂ ਤੁਹਾਡੀਆਂ ਬਿਲਕੁਲ ਸੁਰੱਖਿਅਤ ਨਹੀਂ ਨੇ ਮਹਾਨਗਰ ਲੁਧਿਆਣਾ ਵਾਲਿਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਟਾਇਰ ਚੋਰੀ ਕਰ ਦਿੱਤੇ ਗਏ ਨੇ। 300 ਮੀਟਰ ਦੇ ਦਾਇਰੇ ਦੇ ਵਿੱਚ 10 ਦਿਨਾਂ ਦੇ ਅੰਦਰ 5 ਕਾਰਾਂ ਦੇ ਟਾਇਰ ਚੋਰੀ ਹੋ ਚੁੱਕੇ ਨੇ। ਲੋਕਾਂ ਨੇ ਘਰਾਂ ਦੇ ਬਾਹਰ ਗੱਡੀਆਂ ਖੜੀਆਂ ਕਰਨੀਆਂ ਬੰਦ ਕਰ ਦਿੱਤੀਆਂ ਨੇ। ਮਾਮਲੇ ਦੀ ਸ਼ਿਕਾਇਤ ਕੈਲਾਸ਼ ਸਿਨੇਮਾ ਚੌਂਕੀ ਦੇ ਵਿੱਚ ਪੁਲਿਸ ਦੇ ਵੱਲੋਂ ਦੇ ਦਿੱਤੀ ਗਈ ਹੈ। CCTV ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਚੋਰ ਸਾਫ਼-ਸਾਫ਼ ਗੱਡੀ ਦੇ ਟਾਇਰ ਖੋਲ੍ਹਦੇ ਹੋਏ ਦਿਖਾਈ ਦਿੱਤੇ ਨੇ।